ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਚੰਡੀ ਦੀ ਵਾਰ ਦੀ ਸੰਥਿਆ ਕਰ ਰਹੇ ਹਾਂ ਤੇ ਪਲੇਲਿਸਟ ਦੇ ਵਿੱਚ ਪਿਛਲੇ ਭਾਗ ਪਏ ਨੇ। ਸੋ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਹੈ ਪੌੜੀ ਦੁਰਗਾ ਬੈਣ ਸੁਣੰਦੀ। ਸੁਣੰਦੀ ਤੇ ਵਿਸਰਾਮ ਹੈ, ਕੱਸ ਕੇ ਬੋਲਣਾ ਸੁਣੰਦੀ। ਹੱਸੀ ਕੱਸ ਕੇ ਬੋਲਣਾ, ਅਧਕ ਲੱਗਾ ਉੱਤੇ ਧਿਆਨ ਰੱਖਣਾ। ਹੱਸੀ ਹੜ ਹੜਾਏ, ਹੜ ਹੜਾਏ ਰਾੜੇ ਦੀ ਆਵਾਜ਼ ਉਚਾਰਨ ਹੋਵੇ, ਹੜ ਹੜਾਏ। ਉਹੀ ਸੀਹੋ ਮੰਗਾਇਆ ਰਾਖਸ ਭਖਣਾ, ਮੰਗਾਇਆ ਤੇ ਵਿਸਰਾਮ ਹੈ, ਰਾਖਸ ਭਖਣਾ ਕੱਸ ਕੇ ਬੋਲਣਾ ਅਧਕ ਦੇ ਨਾਲ। ਚਿੰਤਾ ਕਰੋ ਨਾ ਕਾਈ, ਇੱਥੇ ਵਿਸਰਾਮ ਹੈ। ਦੇਵਾਂ ਨੂੰ ਆਖਿਆ ਰੋਹ, ਰਾਰੇ ਨੂੰ ਹੋੜਾ ਤੇ ਹਾਹਾ ਮੁਕਤਾ, ਹਾਹੇ ਦੀ ਆਵਾਜ਼ ਉਚਾਰਨ ਹੋਵੇ। ਰੋਹ ਹੋਈ ਮਹਾਮਾਈ ਰਾਖਸ ਮਾਰਨੇ। ਦੋਹਰਾ। ਰਾਖਸ ਆਏ ਰੋਹਲੇ, ਰੋਹਲੇ ਇੱਥੇ ਵਿਸਰਾਮ ਹੈ। ਖੇਤ ਭਿੜਨ ਕੇ ਚਾਏ ਲਸਕਨ ਤੇਗਾਂ ਬਰਛੀਆਂ, ਇੱਥੇ ਵਿਸਰਾਮ ਹੈ। ਸੂਰਜ ਨਦਰ ਨਾ ਪਾਏ। ਪੌੜੀ। ਦੋਹਾਂ ਕੰਧਾਰਾਂ ਮੋਹੇ ਜੁੜੇ, ਹੁਣ ਧਿਆਨ ਰੱਖਣਾ ਜੁੜੇ ਤੇ ਵਿਸਰਾਮ ਹੈ ਤੇ ਮੰਮੇ ਔਂਕੜ ਰਹਾਹੇ ਨੂੰ ਸਿਆਰੀ, ਮੋਹ ਨਹੀਂ ਕਹਿ ਦੇਣਾ, ਮੋਹੇ, ਮੰਮੇ ਔਂਕੜ ਹਾਏ ਸਿਆਰੀ ਮੋਹੇ। ਦੋਹਾਂ ਕੰਧਾਰਾਂ ਮੋਹੇ ਜੁੜੇ ਢੋਲ ਸੰਖ ਨਗਾਰੇ ਬੱਜੇ, ਬੱਜੇ ਕੱਸ ਕੇ ਬੋਲਣਾ, ਅਧਕ ਲਾ ਕੇ ਬੱਜੇ। ਰਾਖਸ ਆਏ ਰੋਹਲੇ, ਹਾਹੇ ਦੀ ਆਵਾਜ਼ ਵਿੱਚ ਉਚਾਰਨ ਹੋਵੇ ਸੰਗਤ ਜੀ, ਰੋਹਲੇ। ਤਰਵਾਰੀ ਬਖਤਰ ਸੱਜੇ, ਇਹਨੂੰ ਬਖਤਰ ਬੋਲਣਾ ਹੈ, ਹੋਰ ਤਰ੍ਹਾਂ ਦੇ ਢੰਗ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ। ਬਖਤਰ ਸੱਜੇ ਜੁੱਟੇ ਸੋਹੇ ਜੁੱਧ ਨੂੰ, ਇੱਥੇ ਵਿਸਰਾਮ ਹੈ, ਧਿਆਨ ਰੱਖਣਾ, ਅਧਕ ਦੇ ਨਾਲ ਉਚਾਰਨ ਕਰਨੇ ਨੇ, ਕਿਉਂਕਿ ਦਸਮ ਗ੍ਰੰਥ ਦੇ ਵਿੱਚ ਅਧਕ ਦੇ ਨਾਲ ਅਧਕ ਹਰੇਕ ਥਾਂ ਤੇ ਲੱਗਾ ਆਉਂਦਾ ਹੈ। ਪਰ ਆਪਾਂ ਜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੀਏ ਤੇ ਉਸ ਗੁਰਬਾਣੀ ਦੇ ਵਿੱਚ ਕਿਤੇ ਵੀ ਲਿਖਤੀ ਰੂਪ ਵਿੱਚ ਅਧਕ ਨਹੀਂ ਆਇਆ। ਪਰ ਜੇ ਆਪਾਂ ਦਸਮ ਗ੍ਰੰਥ ਸਾਹਿਬ ਵਿੱਚ ਦਰਸ਼ਨ ਕਰੀਏ ਤੇ ਹਰੇਕ ਸ਼ਬਦ ਦੇ ਉੱਤੇ ਜਿੱਥੇ ਜਿਹੜਾ ਸ਼ਬਦ ਕੱਸ ਕੇ ਬੋਲਣ ਵਾਲਾ ਉੱਥੇ ਅਧਕ ਲੱਗਾ ਹੋਇਆ ਹੈ। ਜੁੱਟੇ ਸੌਹੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ, ਜਾਣਨ ਪਹਿਲਾਂ ਨਾਣਾ ਫਿਰ ਨੰਨਾ, ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ, ਕੱਸ ਕੇ ਬੋਲਣਾ ਪੌੜੀ।
ਜੰਗ ਮੁਸਾਫਾ ਵੱਜਿਆ, ਵੱਜਿਆ ਕੱਸ ਕੇ ਬੋਲਣਾ। ਰਣ ਘੁਰੇ ਨਗਾਰੇ ਚਾਵਲੇ, ਝੂਲਣ ਨੇਜੇ ਬੈਰਕਾ ਨਿਸ਼ਾਨ ਲਸਣ ਲਸਾਵਲੇ, ਢੋਲ ਨਗਾਰੇ ਪਾਉਣ ਦੇ ਊਂਘਣ, ਊਂਘਣ ਪੜ੍ਹਨਾ, ਘੱਗੇ ਦੀ ਆਵਾਜ਼ ਉਚਾਰਨ ਹੋਵੇ, ਹੋਰ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ, ਊਂਘਣ। ਜਾਣ ਜਟਾਵਲੇ ਦੁਰਗਾ ਦਾਨੋ ਡਹੇ ਰਣ, ਇੱਥੇ ਵਿਸਰਾਮ ਹੈ। ਨਾਦ ਵੱਜਣ ਖੇਤ ਪੀਹਾਵਲੇ, ਬੀਰ ਪਰੋਤੇ ਬਰਛੀਏ, ਜਾਣ ਡਾਲ ਚੁਮਿੱਟੇ ਆਵਲੇ, ਚੁਮਿੱਟੇ ਕਹਿਣਾ ਚੱਚਾ ਮੰਮੇ ਔਂਕੜ ਤੇ ਉੱਤੇ ਅਧਕ ਲੱਗਾ, ਟੈਂਕੇ ਨੂੰ ਲਾਂ ਲੱਗੀ, ਚੁਮਿੱਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ, ਇੱਥੇ ਵਿਸਰਾਮ ਹੈ। ਮਦ ਪੀਤੇ ਲੋਟਨ ਬਾਵਲੇ, ਇੱਕ ਚੁਣ ਚੁਣ ਝਾੜੋ ਕੱਢੀਆਂ, ਇੱਥੇ ਵਿਸਰਾਮ ਹੈ। ਰੇਤ ਵਿੱਚੋਂ ਕਨੌੜੇ ਦੇ ਨਾਲ, ਚੱਚੇ ਨੂੰ ਕਨੌੜਾ ਲੱਗਿਆ, ਧਿਆਨ ਰੱਖਣਾ, ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰਿਸੂਲਾਂ, ਇਹਨੂੰ ਗੱਦਾ ਨਹੀਂ ਕਹਿ ਦੇਣਾ, ਪੋਲਾ ਉਚਾਰਨ ਕਰਨਾ, ਗਦਾ ਤ੍ਰਿਸੂਲਾਂ ਬਰਛੀਆਂ, ਤੀਰ ਵਗਣ ਅਧਕ ਦੇ ਨਾਲ ਕੱਸ ਕੇ, ਵਗਣ ਖਰੇ ਉਤਾਵਲੇ, ਜਨ ਡੱਸੇ ਭੁਜੰਗਮ ਸਾਵਲੇ, ਡਣ ਜਨ ਡੱਸੇ ਭੁਜੰਗਮ ਸਾਵਲੇ, ਇੱਥੇ ਜੱਜੇ ਦੇ ਨਾਲ ਉਚਾਰਨ ਕਰਨਾ। ਹੁਣ ਕਈ ਥਾਂ ਤੇ ਆਪਾਂ ਗੁਰਬਾਣੀ ਵਿੱਚ ਦਰਸ਼ਨ ਕਰਾਂਗੇ ਤੇ ਉੱਥੇ ਫਿਰ ਇੱਥੇ ਐੜੇ ਦੇ ਨਾਲ ਉਚਾਰਨ ਆਉਂਦਾ ਹੈ ਭੁਜੰਗਮ, ਪਰ ਧਿਆਨ ਰੱਖਣਾ ਇੱਥੇ ਜੱਜੇ ਦੇ ਨਾਲ ਹੀ ਉਚਾਰਨ ਕਰਨਾ ਹੈ। ਭੁਜੰਗਮ ਸਾਵਲੇ, ਮਰ ਜਾਵਨ ਬੀਰ ਰੁਹਾਵਲੇ, ਬੀਰ ਰੁਹਾਵਲੇ। ਸੋ ਸੰਗਤ ਜੀ, ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਪਿਛਲੇ ਪਾਠ ਪਲੇਲਿਸਟ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।